ਹਾਂਜੀ, ਮੈਂ ਹਾਂ ਇੰਦਰ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ ਜੀ ਏਸ਼ੀਅਨ ਡਿਵੈਲਪਮੈਂਟ ਬੈਂਕ, ਜਿਹਨੂੰ A D B ਕਿਹਾ ਜਾਂਦਾ ਵਾ। ਅੱਜ ਆਪਾਂ ਦੇਖਾਂਗੇ ਵੀ ਇਸ ਬੈਂਕ ਦੀ ਜਿਹੜੀ ਸਥਾਪਨਾ ਸੀਗੀ, ਉਹ ਕਿਵੇਂ ਹੋਈ ਸੀਗੀ, ਕਿਹੜੇ-ਕਿਹੜੇ ਦੇਸ਼ਾਂ ਨੇ ਇਸ ਦੀ ਸਥਾਪਨਾ ਕੀਤੀ ਸੀਗੀ ਤੇ ਬਾਕੀ ਦੇਖਾਂਗੇ ਵੀ ਭਾਰਤ ਦੇ ਸੰਦਰਭ ਦੇ ਵਿੱਚ ਇਹ ਬੈਂਕ ਕੀ ਭੂਮਿਕਾ ਨਿਭਾਉਂਦਾ ਵਾ, ਭਾਰਤ ਇਸ ਬੈਂਕ ਦੇ ਵਿੱਚ ਆਪਣਾ ਯੋਗਦਾਨ ਕਿਵੇਂ ਪਾਉਂਦਾ ਵਾ ਜਾਂ ਕਿਹੜੇ-ਕਿਹੜੇ ਫਾਇਦੇ ਨੇਗੇ ਭਾਰਤ ਇਸ ਬੈਂਕ ਤੋਂ ਲੈਂਦਾ ਵਾ। ਇਹਦੀ ਪੂਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਇਹ ਜਿਹੜੀ ਵੀਡੀਓ ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਵੀ ਕਾਫੀ ਮਹੱਤਵਪੂਰਨ ਆ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਤੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਏਸ਼ੀਅਨ ਡਿਵੈਲਪਮੈਂਟ ਬੈਂਕ ਦੀ ਜਿਹੜੀ ਸਥਾਪਨਾ ਸੀਗੀ, ਉਹ ਉੱਨੀ ਸੌ ਛਿਆਹਠ ਦੇ ਵਿੱਚ ਹੁੰਦੀ ਆ। ਏਸ਼ੀਆਈ ਖੇਤਰ ਵਿੱਚ ਗਰੀਬੀ ਘਟਾਉਣ, ਵਿਕਾਸ ਕਾਰਜਾਂ ਲਈ ਵਿੱਤੀ ਮਦਦ ਅਤੇ ਖੇਤਰੀ ਸਹਿਯੋਗ ਵਧਾਉਣ ਦੇ ਉਦੇਸ਼ ਦੇ ਨਾਲ ਏਸ਼ੀਅਨ ਡਿਵੈਲਪਮੈਂਟ ਬੈਂਕ ਦੀ ਜਿਹੜੀ ਸਥਾਪਨਾ ਉੱਨੀ ਸਤੰਬਰ ਉੱਨੀ ਸੌ ਛਿਆਹਠ ਨੂੰ ਕੀਤੀ ਗਈ ਸੀਗੀ। ਮੁੱਖ ਦਫ਼ਤਰ ਇਹਦਾ ਮਨੀਲਾ, ਜੋ ਕਿ ਫਿਲੀਪੀਨ ਦੇ ਵਿੱਚ ਹੈ। ਸੰਸਥਾਪਕ ਦੇਸ਼ਾਂ ਦੀ ਗੱਲ ਕਰੀਏ ਤਾਂ ਸ਼ੁਰੂਆਤੀ ਵੇਲੇ ਇਕੱਤੀ ਦੇਸ਼ ਮੈਂਬਰ ਸਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਏਸ਼ੀਆ ਅਤੇ ਪ੍ਰਸ਼ਾਂਤ ਖੇਤਰ ਦੇ ਨਾਲ ਸੰਬੰਧਿਤ ਸਨ। ਹੁਣ ਇਸ ਦੇ ਉਣਹੱਤਰ ਮੈਂਬਰ ਦੇਸ਼ ਹਨ, ਜਿਨ੍ਹਾਂ ਦੇ ਵਿੱਚੋਂ ਉਣੰਜਾ ਦੇਸ਼ ਨੇਗੇ ਜਿਹੜੇ ਉਹ ਏਸ਼ੀਆ ਪੈਸੀਫਿਕ ਤੋਂ ਹਨ ਅਤੇ ਵੀਹ ਹੋਰ ਖੇਤਰਾਂ ਤੋਂ ਹਨ। ਜਿਹੜਾ ਮੈਂਬਰ ਹੈਗਾ ਉਹ ਇਜ਼ਰਾਈਲ ਆ। ਇਜ਼ਰਾਈਲ ਨੂੰ ਬਣਾਇਆ ਗਿਆ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਏਸ਼ੀਆਈ ਦੇਸ਼ਾਂ ਦੀ ਅਰਥ ਵਿਵਸਥਾ ਜਿਹੜੀ ਕਾਫੀ ਕਮਜ਼ੋਰ ਸੀਗੀ। ਵਿਸ਼ਵ ਬੈਂਕ ਵਰਗੀਆਂ ਸੰਸਥਾਵਾਂ ਤੋਂ ਪ੍ਰਭਾਵਿਤ ਹੋ ਕੇ ਏਸ਼ੀਆ ਲਈ ਵੱਖਰੀ ਵਿੱਤੀ ਸੰਸਥਾ ਬਣਾਉਣ ਦੀ ਸੋਚ ਜਿਹੜੀ ਉਹ ਇਹਨਾਂ ਦੇਸ਼ਾਂ ਨੂੰ ਆਈ ਸੀਗੀ, ਜਿਹੜੇ ਏਸ਼ੀਆ ਪੈਸੀਫਿਕ ਖੇਤਰ ਦੇ ਵਿੱਚ ਰਹਿੰਦੇ ਸੀ। A D B ਦੇ ਮੁੱਖ ਉਦੇਸ਼ ਕਿਹੜੇ-ਕਿਹੜੇ ਨੇਗੇ? ਗਰੀਬੀ ਹਟਾਉਣਾ, ਸਿਹਤ, ਸਿੱਖਿਆ, ਖੇਤੀਬਾੜੀ ਤੇ ਬੁਨਿਆਦੀ ਢਾਂਚੇ ਵਿੱਚ ਨਿਵੇਸ਼ ਕਰਨਾ, ਟਿਕਾਊ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਨਾ, ਖੇਤਰੀ ਸਹਿਯੋਗ ਅਤੇ ਏਕਤਾ ਨੂੰ ਵਧਾਉਣਾ, ਨਿੱਜੀ ਖੇਤਰ ਦੇ ਵਿਕਾਸ ਲਈ ਸਹਾਇਤਾ ਦੇਣੀ ਇਸ ਬੈਂਕ ਦੇ ਮੁੱਖ ਉਦੇਸ਼ ਹਨ। ਏਸ਼ੀਅਨ ਡਿਵੈਲਪਮੈਂਟ ਬੈਂਕ ਦੇ ਬਾਰੇ ਮਹੱਤਵਪੂਰਨ ਤੱਥ: ਦਫ਼ਤਰ ਆ ਜਿਹੜਾ ਮਨੀਲਾ, ਫਿਲੀਪੀਨ ਦੇ ਵਿੱਚ, ਸਥਾਪਨਾ ਦਸੰਬਰ ਉੱਨੀ ਸੌ ਛਿਆਹਠ ਨੂੰ, ਮੈਂਬਰ ਦੇਸ਼ ਉਣਹੱਤਰ। ਸਭ ਤੋਂ ਵੱਡੇ ਯੋਗਦਾਨਕਾਰੀ ਜਿਹੜੇ ਦੇਸ਼ ਨੇ ਕਿ ਉਹ ਜਾਪਾਨ, ਅਮਰੀਕਾ, ਇਹਨਾਂ ਦਾ ਜਿਹੜਾ ਹਿੱਸਾ ਸਭ ਤੋਂ ਵੱਧ ਆ ਇਸ ਬੈਂਕ ਦੇ ਵਿੱਚ। ਪ੍ਰਧਾਨ ਆ ਜਿਹੜਾ ਜਾਂ ਪ੍ਰੈਜ਼ੀਡੈਂਟ ਹੈਗਾ, ਉਹ ਰਵਾਇਤੀ ਤੌਰ 'ਤੇ ਜਾਪਾਨ ਦੇ ਵਿੱਚੋਂ ਹੀ ਚੁਣਿਆ ਜਾਂਦਾ। ਇਹਦਾ ਜਿਹੜਾ ਪ੍ਰਧਾਨ ਹੈਗਾ ਜਾਂ ਪ੍ਰੈਜ਼ੀਡੈਂਟ ਹੈਗਾ ਬੈਂਕ ਦਾ, ਉਹ ਜਾਪਾਨ ਤੋਂ ਹੀ ਚੁਣਿਆ ਜਾਂਦਾ। ਭਾਰਤ ਦੀ ਭੂਮਿਕਾ ਦੀ ਗੱਲ ਕਰੀਏ ਤਾਂ ਭਾਰਤ ਇਸ ਦਾ ਸੰਸਥਾਪਕ ਮੈਂਬਰ ਹੈ। ਭਾਰਤ ਨੇ ਵੱਖ-ਵੱਖ ਬੁਨਿਆਦੀ ਢਾਂਚਾ ਪ੍ਰੋਜੈਕਟ ਜਿਵੇਂ ਰੇਲਵੇ, ਰੋਡ, ਪਾਵਰ, ਪਾਣੀ ਸਪਲਾਈ ਆਦਿ ਦੇ ਲਈ ਵੱਡੇ ਪੱਧਰ 'ਤੇ ਇਸ ਬੈਂਕ ਤੋਂ ਕਰਜ਼ੇ ਲਏ ਹੋਏ ਹਨ। ਹੋਰ ਜਾਣਕਾਰੀ ਦੇ ਵਿੱਚ ਆ ਜਾਂਦਾ ਵਾ ਵੀ ਏਸ਼ੀਅਨ ਡਿਵੈਲਪਮੈਂਟ ਬੈਂਕ ਆਪਣੇ ਮੈਂਬਰ ਦੇਸ਼ਾਂ ਨੂੰ ਕਰਜ਼ੇ, ਗ੍ਰਾਂਟ ਅਤੇ ਤਕਨੀਕੀ ਸਹਾਇਤਾ ਦਿੰਦਾ ਹੈ। ਕਰਜ਼ਾ ਵਿਆਜ ਦਰ 'ਤੇ ਜਾਂ ਕਈ ਵਾਰ ਵਿਆਜ ਜਿਹੜੀ ਦਰ ਹੈਗੀ ਉਹ ਘੱਟ ਵਿਆਜ ਦਰ 'ਤੇ ਦਿੱਤਾ ਜਾਂਦਾ ਵਾ। ਜਿਹੜਾ ਏਸ਼ੀਅਨ ਡਿਵੈਲਪਮੈਂਟ ਬੈਂਕ ਆ, ਇਹ ਯੂ ਐਨ ਓ ਦੇ ਵਿਕਾਸ ਉਦੇਸ਼ਾਂ ਦੇ ਨਾਲ ਜੁੜ ਕੇ ਕੰਮ ਕਰਦਾ ਹੈ। ਜਿਵੇਂ ਯੂ ਐਨ ਓ ਦਾ ਉਦੇਸ਼ ਹੈਗਾ ਵਿਕਾਸ ਕਰਨਾ, ਉਵੇਂ ਹੀ ਏਸ਼ੀਅਨ ਡਿਵੈਲਪਮੈਂਟ ਬੈਂਕ ਦਾ ਕੰਮ ਵੀ ਵਿਕਾਸ ਦੇ ਕੰਮਾਂ ਦੇ ਨਾਲ ਹੀ ਜੁੜਿਆ ਹੋਇਆ ਹੈ। ਇਹ ਸੀਗੀ ਜੀ ਜਾਣਕਾਰੀ ਏਸ਼ੀਅਨ ਡਿਵੈਲਪਮੈਂਟ ਬੈਂਕ ਦੇ ਬਾਰੇ। ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।